ਕਿਸਾਨ ਭਰਾਵੋ, ਪਿਛਲੀਆਂ ਵੀਡੀਓ ਤੇ ਕੁਝ ਸਵਾਲ ਆਏ ਹੈਗੇ ਆ, ਜਿਹਦੇ ਵਿੱਚ ਇਹ ਕਹਿ ਰਹੇ ਆ ਫਾਰਮਰ ਕਿ ਅਸੀਂ ਤਾਂ ਪੋਟਾਸ਼ ਹੀ ਥੱਲੇ ਵੀ ਪਾਈ ਆ, ਅਸੀਂ ਕਣਕ ਝੋਨੇ ਦੀ ਖੇਤੀ ਕਰਦੇ ਹਾਂ ਤੇ ਇੱਕ ਵਾਰੀ ਇੱਕ ਫਸਲ ਨੂੰ ਅਸੀਂ 20 ਕਿਲੋ ਪੋਟਾਸ਼ ਪਾ ਦਿੰਦੇ ਹਾਂ, ਕੀ ਸਾਨੂੰ ਹੁਣ ਪੋਟਾਸ਼ ਦੀ ਸਪਰੇਅ 13-045 ਜਾਂ 0-52-34 ਦੋਨਾਂ ਚੋਂ ਕੋਈ ਇੱਕ ਕਰਨੀ ਚਾਹੀਦੀ ਹੈਗੀ ਆ? ਬਹੁਤ ਜ਼ਰੂਰੀ ਸਵਾਲ ਹੈ ਇਹ। ਹਾਂਜੀ, ਕਰਨੀ ਚਾਹੀਦੀ ਹੈ, ਕਿਉਂਕਿ ਬੂਟੇ ਨੇ ਆਪਦੇ ਸਾਰੇ ਪ੍ਰਕਿਰਿਆਵਾਂ ਦੇ ਵਿੱਚ ਪੋਟਾਸ਼ ਵਰਤਣੀ ਹੁੰਦੀ ਆ। ਐਂਜ਼ਾਈਮ ਐਕਟੀਵੇਸ਼ਨ ਦੇ ਵਿੱਚ, ਜੜ੍ਹਾਂ ਦੀ ਥਿਕਨੈਸ ਵਧਾਉਣ ਦੇ ਲਈ, ਸਟੈਮ ਮੋਟਾ ਕਰਨ ਦੇ ਲਈ, ਸਟੈਮ ਦੀ ਹਾਈਟ ਦੇ ਲਈ, ਬੂਟੇ ਦੇ ਵਿੱਚ ਖੁਰਾਕ ਨੂੰ ਘੁਮਾਉਣ ਦੇ ਲਈ। ਮੈਂ ਬਹੁਤ ਵਾਰੀ ਫੰਕਸ਼ਨ ਇਹਦੇ ਦੱਸੇ ਹੈਗੇ ਆ ਕਿ ਖੁਦਾ ਨਾ ਖਾਸਤਾ ਬੂਟੇ ਕੋਲੇ ਸਟ੍ਰੈਸ ਕ੍ਰੀਏਟ ਹੋ ਗਿਆ ਤਾਂ ਉਹ ਪੋਟਾਸ਼ ਨਹੀਂ ਮੈਨੇਜ ਹੋਏਗਾ, ਬੂਟੇ ਕੋਲੇ ਪਾਣੀ ਦੀ ਕਮੀ ਹੋ ਗਈ, ਪੋਟਾਸ਼ ਨਹੀਂ ਮੈਨੇਜ ਹੋਏਗੀ, ਬੂਟੇ ਦੇ ਕੋਲੇ ਕੋਈ ਤਾਪਮਾਨ ਦਾ ਪ੍ਰਭਾਵ ਬਣਦਾ, ਉਹ ਪੋਟਾਸ਼ ਦੇ ਨਾਲ ਹੀ ਬੂਟੇ ਦੇ ਵਿੱਚੋਂ ਸਟ੍ਰੈਸ ਦਾ ਆਪਾਂ ਘਟਾ ਸਕਦੇ ਹੈਗੇ ਆ। ਪੋਟਾਸ਼ ਦੀ ਸਪਰੇਅ ਕੋਈ ਮਹਿੰਗੀ ਨਹੀਂ ਹੈਗੀ। 0-52-34 ਕਰਦੇ 200 ਰੁਪਏ ਇੱਕ ਕਿੱਲੇ ਦਾ ਖਰਚਾ ਆਊਗਾ। 13-045 1.5 ਕਿੱਲੋ ਕਿੱਲੇ ਦਾ ਸਪਰੇਅ ਕਰਨਾ ਹੈਗਾ ਤਾਂ ਉਹਦਾ ਲਗਭਗ 250 ਰੁਪਏ ਖਰਚਾ ਆਊਗਾ। ਇਹ ਕੋਈ ਜ਼ਿਆਦਾ ਵੱਡਾ ਖਰਚ ਨਹੀਂ ਹੈਗਾ, ਤੁਹਾਡੇ ਫੰਗੀਸਾਈਡਾਂ ਦੇ ਨਾਲੋਂ ਜਾਂ ਹੋਰ ਤੇਲੇਮਾਰ ਸਪਰੇਹਾਂ ਨਾਲੋਂ ਇਹ ਸਸਤਾ ਹੀ ਹੈਗਾ। ਦੂਸਰਾ ਸਵਾਲ ਇਹ ਹੈਗਾ ਵੀ 13-045 ਵਧੀਆ ਕਿ 0-52-34? ਦੇਖੋ, ਦੋਨੋਂ ਹੀ ਪੋਟਾਸ਼ ਦੀਆਂ ਸਪਰੇਹਾਂ, ਇੱਕ ਦੇ ਵਿੱਚ ਫਾਸਫੋਰਸ ਪਾਇਆ, ਇੱਕ ਦੇ ਵਿੱਚ ਨਾਈਟ੍ਰੋਜਨ ਪਾਈ ਹੋਈ ਹੈ, ਤੇ ਪ੍ਰੋਬਲਮ ਇਹ ਨਹੀਂ ਹੈਗੀ ਵੀ ਦੋਨੇ ਸਪਰੇਹਾਂ ਆਪਾਂ ਇਕੱਠੀਆਂ ਮਿਲਾ ਕੇ ਕਰ ਸਕਦੇ ਹਾਂ। ਪ੍ਰੋਬਲਮ ਇਹ ਹੈਗੀ ਆ ਵੀ ਜਿੰਨਾ ਚਿਰ ਝੋਨਾ ਨਸਾਰਾ ਨਹੀਂ ਲਿਆ ਹੈਗਾ, ਚਾਹੇ PI stage ਹੈਗੀ ਹੈ, ਚਾਹੇ ਬੂਟਿੰਗ ਸਟੇਜ ਹੈਗੀ ਹੈ, ਮਤਲਬ ਕਿ ਬੱਲੀ ਬਣ ਕੇ ਛੋਟੀ ਜਿਹੀ ਬੱਲੀ ਬਣ ਗਈ, ਨਸਾਰੇ ਦੇ ਪਾਈਪ ਦੇ ਵਿੱਚ ਹੀ ਬੱਲੀ ਹੈਗੀ ਹੈ, ਲੱਭਦੀ ਹੈ, ਵੈਸੇ ਦਿਖਦੀ ਨਹੀਂ ਹੈਗੀ, ਤਾਂ ਉਸ ਅਵਸਥਾ 'ਤੇ 0-52-34 ਬਰੋਨ ਜਿੰਕ ਕਰੋ, ਚਿਲੇਟਡ ਜਿੰਕ। ਤੇ ਜਦੋਂ ਅਵਸਥਾ ਪੂਰੀ ਪਾਈਪ ਫੁੱਲ ਗਈ, ਛਿੱਟਾ ਥੋੜ੍ਹਾ ਥੋੜ੍ਹਾ ਦਿਖਣ ਵੀ ਲੱਗ ਗਿਆ, ਲਗਭਗ ਸਾਰਾ ਖੇਤ ਪੱਤੇ ਸਿੱਧੇ ਨੋਕਾਂ ਖੜ੍ਹੀਆਂ ਖੜੇ ਕਰ ਗਿਆ, ਤਾਂ ਉਦੋਂ ਆਪਾਂ 13-045 ਕਰ ਲਓ। ਤੇ ਜਿਹੜਾ ਇਹ ਅਵਸਥਾ ਹੋਊਗੀ ਬੂਟਿੰਗ ਟੂ ਹੈਡਿੰਗ ਸਟੇਜ, ਤੇ ਮਤਲਬ ਸਾਰੇ ਸਿੱਟੇ ਬਾਹਰ ਨਿਕਲ ਰਹੇ ਹੈਗੇ ਆ, ਬਾਹਰ ਨਿਕਲ ਕੇ ਉਹਨਾਂ ਨੇ ਫਿਰ ਫੁੱਲਾਂ ਦੀ ਅਵਸਥਾ ਆਉਣੀ ਹੈ, ਫਲਾਵਰਿੰਗ ਸਟੇਜ ਆਉਣੀ ਹੈ, ਫਿਰ ਦੁੱਧ ਅਵਸਥਾ ਆਉਣੀ ਹੈ। ਇਸ ਅਵਸਥਾ 'ਚ ਚੰਗਾ ਪਾਣੀ ਵੀ ਦੇਣਾ ਹੈਗਾ ਤੇ ਕਿਸੇ ਵੀ ਥ੍ਰਿਨ ਗਰੁੱਪ ਸਪਰੇਅ ਕਰਨ ਤੋਂ ਬਚਣਾ ਹੈਗਾ। ਤੇ ਆਪਾਂ ਸਿੱਧੀ ਸਪਰੇਅ ਕਿਸੇ ਵੀ ਤਰੀਕੇ ਨਾਲ ਸਪਰੇਅ ਕਰਦੇ ਹਾਂ ਤਾਂ ਉਹਦੇ 'ਤੇ ਸਿੱਧੀ ਸਪਰੇਅ ਨਹੀਂ ਜਾਣੀ ਚਾਹੀਦੀ। ਕੁਛ ਵੀਰ ਕਹਿੰਦੇ ਹੈਗੇ ਆ ਕਿ ਸਾਡਾ ਤਾਂ 38-40 ਕੁਇੰਟਲ ਝੋਨਾ ਆਉਂਦਾ ਵੀਰੇ, ਤੇਰਾ ਦੱਸ ਕਿੰਨਾ ਆਉਂਦਾ, ਸਾਨੂੰ ਪੋਟਾਸ਼ ਕਰਨ ਦੀ ਕੀ ਲੋੜ ਹੈ, ਅਸੀਂ ਤਾਂ ਜ਼ਿੰਦਗੀ 'ਚ ਕਦੇ ਕਰੀ ਨਹੀਂ। ਬਹੁਤ ਵਧੀਆ, ਤੁਸੀਂ ਲੱਕੀ ਹੋ ਵੀਰੇ, ਠੀਕ ਹੈ। ਜਿਹੜਾ ਵੈਸੇ ਹੀ ਮਹਾਰਾਜਾ ਦੇ ਘਰੇ ਪੈਦਾ ਹੋਇਆ ਹੈਗਾ ਤੇ ਉਹਨੂੰ ਤਾਂ ਫਿਰ ਖੇਤੀ ਕਰਨ ਦੀ ਵੀ ਲੋੜ ਨਹੀਂ ਹੈਗੀ। ਸੋ ਜਿਹਦਾ ਝਾੜ ਵੀਰੇ 38, 40, 42 ਕੁਇੰਟਲ ਆ ਰਿਹਾ ਹੈਗਾ, ਉਹਦੀਆਂ ਸਪਰੇਹਾਂ ਉਹ ਨਹੀਂ ਕਰ ਰਿਹਾ ਹੈਗਾ, ਤਾਂ ਉਹਦਾ ਗੁੱਡ ਲੱਕ ਹੈ, ਉਹ ਵੈਰੀ ਗੁੱਡ ਹੈ, ਉਹ ਆਪਦੇ ਖਰਚੇ ਹੋਰ ਤਰੀਕੇ ਦੇ ਘਟਾਵੇ। ਜਿਨ੍ਹਾਂ ਦਾ ਝਾੜ 25 ਕੁਇੰਟਲ ਆਉਂਦਾ, 28, 30, 32 ਕੁਇੰਟਲ ਰਹਿ ਜਾਂਦਾ, ਉਹਨਾਂ ਨੂੰ ਲੋੜ ਹੈਗੀ ਹੈ। ਬਾਸਮਤੀ ਵਾਲਿਆਂ ਨੂੰ ਤਾਂ ਖਾਸ ਕਰਕੇ ਲੋੜ ਹੈਗੀ ਹੈ। ਸਪਰੇਹਾਂ ਮਿਕਸ ਕਰਨੀਆਂ ਜਾਂ ਨਹੀਂ, ਠੀਕ ਹੈ। ਹੁਣ ਤੁਸੀਂ ਸੁੰਡੀ ਮਾਰ ਵੀ ਕਰਨਾ ਹੁੰਦਾ, ਅੱਜ ਕੱਲ੍ਹ ਕੋਈ ਹੋਰ ਵੀ ਤਰਲ ਪਦਾਰਥ, ਕੋਈ ਲਾਲ ਪੀਲਾ ਕਾਲਾ ਜਿਹਾ ਚੱਕੀ ਫਿਰਦੇ ਹੈਗੇ ਆ, ਤੇ ਉਹ ਕੋਈ ਫਾਰਮਰ ਉਹ ਵੀ ਕਰਨ ਬਹਿ ਜਾਂਦੇ ਹੈਗੇ ਆ, ਜਾਂ PAU ਨੇ ਸਿਫਾਰਸ਼ ਕੀਤਾ ਹੈ ਸੈਲਿਸਿਲਿਕ ਐਸਿਡ, UPL, ਗਨੈਕਸਾ ਵਗੈਰਾ, ਉਹ ਵੀ ਤਾਪਮਾਨ ਦਾ ਪ੍ਰਭਾਵ ਘੱਟ ਕਰਨ ਦੇ ਲਈ ਯੂਨੀਵਰਸਿਟੀ ਸਿਫਾਰਸ਼ ਕਰ ਰਹੀ ਹੈ, ਫਾਰਮਰ ਕਰ ਰਹੇ ਹੈਗੇ ਆ, ਨਾਲ ਕੋਈ ਫੰਗੀਸਾਈਡ, ਨਾਲ ਕੋਈ ਬੈਕਟੀਰੀਸਾਈਡ, ਨਾਲ ਕੋਈ ਹੋਰ। ਇੰਨੀਆਂ ਸਪਰੇਹਾਂ ਆਪਾਂ ਕਿਵੇਂ ਮਿਕਸ ਕਰਾਂਗੇ? ਤਾਂ ਇੱਕ ਤਰੀਕਾ ਹੈਗਾ ਜਨਰਲ, ਜਿਹਨੂੰ ਜਾਰ ਟੈਸਟ ਕਹਿੰਦੇ ਹੈਗੇ ਆ। ਤੁਸੀਂ ਤਿੰਨ ਸਪਰੇਹਾਂ ਮਿਕਸ ਕਰਨੀਆਂ ਤਾਂ ਠੀਕ ਹੈ, 3 ਲੀਟਰ ਪਾਣੀ ਲੈ ਲਓ, ਤਿੰਨ ਹੀ ਭਾਂਡੇ ਲੈ ਲਓ, ਉਹ ਪਾਣੀ ਨੂੰ ਤਿੰਨਾਂ 'ਚ ਡਿਵਾਈਡ ਕਰ ਲਓ, ਠੀਕ ਹੈ। ਹਰੇਕ ਭਾਂਡੇ ਦੇ ਵਿੱਚ 3 ਲੀਟਰ ਦੀ ਡੋਜ਼ ਪਾ ਦਿਓ, ਠੀਕ ਹੈ। ਮਤਲਬ ਕਿ ਤੁਸੀਂ ਇੱਕ ਸੁੰਡੀ ਮਾਰ ਕਰ ਰਹੇ ਹੋ, ਇੱਕ ਕੋਈ ਤਾਕਤ ਵਾਲੀ ਸਪਰੇਅ 13-0-45 ਕਰ ਰਹੇ ਹੋ, ਇੱਕ ਕੋਈ ਫੰਗੀਸਾਈਡ ਕਰ ਰਹੇ ਹੋ, ਤਿੰਨ ਸਪਰੇਆਂ ਹੋ ਗਈਆਂ। ਤਿੰਨ ਭਾਂਡੇ ਲਓ, ਪਲਾਸਟਿਕ ਦੇ ਲੈ ਲਓ, ਕੰਚ ਦੇ ਲੈ ਲਓ, ਠੀਕ ਹੈ, ਲੋਹੇ ਦਾ ਭਾਂਡਾ ਨਾ ਲਿਆ ਕਰੋ ਘੋਲ ਬਣਾਉਣ ਵਾਸਤੇ, ਅਤੇ 3 ਲੀਟਰ ਹੀ ਪਾਣੀ ਲਵੋ। ਹੁਣ 3 ਲੀਟਰ ਦੀ ਡੋਜ਼ ਬਣਾਉਣੀ ਹੈ, ਇਹਦੀ ਵੀ 3 ਲੀਟਰ ਦੀ ਡੋਜ਼, ਇਹਦੀ ਵੀ 3 ਲੀਟਰ ਦੀ ਡੋਜ਼, ਇਹਦੀ ਵੀ 3 ਲੀਟਰ ਦੀ ਡੋਜ਼, ਅਤੇ ਤਿੰਨਾਂ 'ਚ ਡੋਜ਼ ਪਾ ਦਿਓ, ਤਿੰਨਾਂ 'ਚ ਉਹ 3 ਲੀਟਰ ਪਾਣੀ ਡਿਵਾਈਡ ਕਰ ਲਓ, ਸਾਰਿਆਂ ਦਾ ਘੋਲ ਬਣਾ ਲਓ ਅਤੇ ਮਿਕਸ ਕਰ ਲਓ ਅਤੇ ਇਕੱਠਾ ਪਿਆ ਰਹਿਣ ਦਿਓ 5-7 ਮਿੰਟ, ਠੀਕ ਹੈ। ਇਹ ਉਹ ਘੋਲ ਆ ਜਿਹੜਾ ਸਪਰੇਅ ਕਰਨਾ। ਕਈ ਵਾਰ ਕੀ ਆ, ਆਪਾਂ ਘੋਲ ਤਿਆਰ ਕਰਦੇ ਹੁੰਦੇ ਆ, 13-0-45 ਦਾ 5 ਲੀਟਰ 'ਚ ਘੋਲ ਤਿਆਰ ਕਰ ਲਿਆ, ਬਾਕੀ ਸਪਰੇਹਾਂ ਆਪਾਂ ਡਰੰਮੀ ਦੀਆਂ ਹੀ ਪਾਈ ਜਾਣੀਆਂ ਹੈਗੀਆਂ। ਜੇ ਉਹ ਆਪਣੇ ਕੋਲੇ ਕੋਈ ਕੰਡਾ ਹੈਗਾ, ਕੋਈ ਮਾਪਕ ਹੈਗਾ, ਲਿਕੁਇਡ ਹੈਗੀ, ਆਪਾਂ ਮਿਣ ਮਿਣ ਕੇ ਪਾਈ ਜਾਂਦੇ ਹਾਂ 20-50 ਗ੍ਰਾਮ ਢੋਲੀ ਦੀ, ਤਾਂ ਉਹ ਅਲੱਗ ਚੀਜ਼ ਹੈਗੀ ਆ। ਇਹ ਆਪਾਂ ਜਾਰ ਟੈਸਟ ਕਰ ਰਹੇ ਹਾਂ। ਜੇਕਰ ਥੱਲੇ ਕੋਈ ਚੀਜ਼ ਵਹਿ ਗਈ, ਭਾਫ ਨਿਕਲ ਗਈ, ਗੈਸ ਬਣ ਕੇ ਉੱਡ ਗਈ, ਤੁਹਾਨੂੰ ਦਿਖਿਆ ਸੋਲੂਸ਼ਨ ਫਟ ਗਿਆ, ਨਿੱਤਰ ਗਿਆ, ਅੱਧਾ ਸਮਾਨ ਥੱਲੇ ਰਹਿ ਗਿਆ, ਅੱਧਾ ਉੱਪਰ ਰਹਿ ਗਿਆ, ਪਾਣੀ ਨਿੱਤਰਨ ਲੱਗ ਗਿਆ, ਫਟੇ ਦੁੱਧ ਵਰਗਾ ਹੋ ਗਿਆ, ਆਪਾਂ ਨਹੀਂ ਕਰਨਾ ਜੀ। ਅੱਜ ਕੱਲ੍ਹ ਮੋਸਟਲੀ ਜਿੰਨੀਆਂ ਵੀ ਪੈਸਟੀਸਾਈਡ ਨਿਊ ਕਲਾਸ ਟੈਕਨੋਲੋਜੀ ਆ ਰਹੀ ਹੈ 2021 ਤੋਂ ਬਾਅਦ, ਉਹ ਆਲਮੋਸਟ ਮਿਕਸ ਹੋ ਜਾਂਦੀਆਂ ਹੈਗੀਆਂ। ਸਮੱਸਿਆ ਆਉਂਦੀ ਹੈਗੀ ਕਾਪਰ ਦੀ ਸਪਰੇਅ ਅਤੇ ਕੈਲਸ਼ੀਅਮ, ਇਹ ਸਪਰੇਅ ਜਾਂ ਸਲਫੇਟ ਹੈ ਕੋਈ, ਜਿਵੇਂ ਮੈਗਨੀਸ਼ੀਅਮ ਸਲਫੇਟ ਹੈ, ਪੋਟਾਸ਼ੀਅਮ ਸਲਫੇਟ ਹੈ ਜਾਂ ਕੋਈ ਹੋਰ, ਉਹ ਸਪਰੇਅ ਕਿਸੇ ਨਾਲ ਮਿਕਸ ਨਹੀਂ ਹੁੰਦੀ ਹੁੰਦੀ, ਉਹ ਇਕੱਲੇ ਸਿਰਫ ਯੂਰੀਆ ਵਗੈਰਾ ਨਾਲ ਮਿਕਸ ਹੋ ਜਾਂਦੀ ਹੁੰਦੀ ਹੈ। ਬਟ ਜੇਕਰ ਆਪਾਂ ਉਹਨੂੰ ਹੋਰ ਤੱਤਾਂ ਨਾਲ ਮਿਕਸ ਸਪਰੇਅ ਕਰਾਂਗੇ, ਤੁਸੀਂ ਦੇਖੋ ਕੋਈ ਸਪਰੇਅ ਬਣਦੀ ਆ ਨਾ ਜਦੋਂ, ਉਹਦੇ ਵਿੱਚ ਕੋਈ ਟੈਕਨੀਕਲ 20% ਆ ਤਾਂ 80% ਵੀ ਤਾਂ ਕੋਈ ਸਮਾਨ ਹੀ ਉਹਦੇ ਵਿੱਚ ਪਾਇਆ ਹੋਇਆ, ਉਹ ਵੀ ਕੋਈ ਟੈਕਨੀਕਲ ਹੋਣਗੇ, ਉਹਨੂੰ ਕੋਈ ਘੋਲਣ ਵਾਲਾ, ਉਹਨੂੰ ਕੋਈ ਸਟੇਬਲ ਰੱਖਣ ਵਾਲਾ, ਉਹਦੀ ਲਾਈਫ ਵਧਾਉਣ ਵਾਲਾ, ਉਹਦੀ ਕੈਮਿਸਟਰੀ ਨੂੰ ਸੇਫ ਰੱਖਣ ਵਾਲਾ, ਤਾਂ ਉਹਦੇ ਵਿੱਚ ਪਹਿਲਾਂ ਹੀ ਬਹੁਤ ਕੁਝ ਹੈਗਾ। ਕਈ ਵੀਰ ਮੈਂ ਦੇਖਦਾ ਹੈਗਾ ਵੀ ਇੱਕ ਹੁਣ ਫੰਗੀਸਾਈਡ ਦੇ ਵਿੱਚ ਦੋ ਟੈਕਨੀਕਲ ਆ ਰਹੇ ਆ, ਤਾਂ ਉਹ ਹੁਣ ਕਹਿੰਦਾ ਮੈਂ ਇੱਕ ਅੱਧੇ ਪੱਤਾ ਬਲਾਸਟੋ ਕਰਨਾ ਹੈਗਾ, ਲੀਫ ਬਲਾਸਟੋ ਕਰਨਾ ਹੈਗਾ, ਇੱਕ ਮੈਂ ਨੈਕ ਬਲਾਸਟੋ ਕਰਨਾ ਹੈਗਾ ਅਤੇ ਇੱਕ ਮੈਂ ਡੋਡੀ ਰੋਗ ਨਾ ਆਵੇ। ਦੇਖੋ ਸਾਰਿਆਂ ਦਾ ਇੱਦਾਂ ਹੱਲ ਨਹੀਂ ਹੁੰਦਾ ਵੀ ਤੁਸੀਂ ਸਾਰੇ ਫੰਗੀਸਾਈਡ ਮਿਕਸ ਕਰ ਦਿਓ, ਜੇ ਦੋ ਦੋ ਆ ਰਹੇ ਤੁਸੀਂ ਦੋ ਲੈ ਕੇ ਮਿਕਸ ਕਰੋ, ਨਹੀਂ, ਇੱਕੋ ਹੀ ਕਰੋ, ਵਨ ਐਂਡ ਓਨਲੀ। ਮੈਂ ਫੰਗੀਸਾਈਡਾਂ ਦੀ ਵੀ ਇੱਕ ਲਿਸਟ 'ਤੇ ਵੀਡੀਓ ਬਣਾ ਰਿਹਾ ਹੈਗਾ ਵੀ ਕਿਹੜੀਆਂ ਬਿਮਾਰੀਆਂ ਦੇ ਲਈ ਕਿਹੜੇ ਕਿਹੜੇ ਹੈਗੇ ਆ, ਪਰ ਤੁਸੀਂ ਪਹਿਲਾਂ ਹੀ ਜਾਣੀ ਜਾਣੋ। ਜਿਹੜੇ ਅਜੋਕਸੀਸਟ੍ਰੋਬਿਨ ਅਤੇ ਟਰਾਈਜ਼ੋਲ ਗਰੁੱਪ ਨਾਲ ਮਿਕਸ ਆ ਰਹੇ ਆ, ਉਹ ਆਲਮੋਸਟ ਸਾਰੀਆਂ ਬਿਮਾਰੀਆਂ 'ਤੇ ਕੰਟਰੋਲ ਕਰ ਲੈਂਦੇ ਆ, ਪਰ ਸਹੀ ਸਮਾਂ ਤਰੇਲੀ ਸੁੱਕਣ ਤੋਂ ਬਾਅਦ ਸਪਰੇਅ ਕਰਿਆ ਕਰੋ। ਜੇ ਤੋਂ ਝੋਨਾ ਨਸਾਰਾ ਲੈ ਚੁੱਕਿਆ, ਝੋਨਾ ਪੂਰਾ ਖੇਤ ਨਿਸਰ ਚੁੱਕਿਆ ਹੈਗਾ, ਤਾਂ ਜੇ ਫਿਰ ਕੋਈ ਐਮਰਜੈਂਸੀ ਹੋ ਰਹੀ ਹੈ, ਚਾਹੇ ਤੇਲਾ ਮਾਰ ਸਪਰੇਅ ਦੀ, ਚਾਹੇ ਸੁੰਡੀ ਮਾਰ ਸਪਰੇਅ ਦੀ ਹੈ, ਚਾਹੇ ਕੋਈ ਫੰਗੀਸਾਈਡ ਦੀ ਹੈ, ਤਾਂ ਤੁਸੀਂ ਦੁਪਹਿਰ ਤੋਂ ਬਾਅਦ ਸਪਰੇਅ ਕਰਨੀ ਹੈ, ਦੁਪਹਿਰੇ 3 ਵਜੇ ਤੋਂ ਬਾਅਦ ਸ਼ਾਮੀ ਸਪਰੇਅ ਕਰਨੀ ਹੈ, ਤਾਂ ਕਿ ਉਹਦੇ 'ਤੇ ਕਿਸੇ ਤਰ੍ਹਾਂ ਦਾ ਵੀ ਜਿਹੜੇ ਫੁੱਲਾਂ ਦੀ ਅਵਸਥਾ ਚੱਲ ਰਹੀ ਹੈ ਉਹ ਪ੍ਰਭਾਵਿਤ ਨਾ ਹੋਵੇ। ਵੈਸੇ ਤਾਂ ਸਪਰੇਅ ਉੱਥੇ ਹੋਣੀ ਨਹੀਂ ਚਾਹੀਦੀ, ਸਟੈਂਡਰਡ ਤਰੀਕਾ ਤਾਂ ਇਹੀ ਹੈਗਾ। ਅਤੇ ਇੱਕ ਕੋਈ ਵੀਰ ਇਹ ਪੁੱਛ ਰਹੇ ਹੈਗੇ ਆ ਕਿ ਹੁਣ ਝੋਨਾ ਹਜੇ ਨਿਸਾਰਾ ਨਹੀਂ ਲੈਣ ਲੱਗਿਆ, ਹੁਣ ਅਕਟਾਰਾ ਪਾ ਦਿੰਦੇ ਆ, ਠੀਕ ਹੈ, ਫਿਰ ਕੋਈ ਸਸਤਾ ਹੋਰ ਟੈਕਨੀਕਲ ਪਾ ਦਿਆਂਗੇ ਤੇਲੇ ਕੰਟਰੋਲ ਲਈ, ਫਿਰ ਅਸੀਂ ਕੋਈ ਪੈਕਸਾਲੋਨ ਵੱਲ ਜਾਵਾਂਗੇ ਜਾਂ ਮੂਪਰੋਫੈਜਨ ਵੱਲ ਜਾਂ ਚੈਸ ਵੱਲ ਜਾਵਾਂਗੇ। ਇੱਦਾਂ ਨਹੀਂ ਜੀ, ਤੁਸੀਂ ਇਹਨੂੰ ਪਹਿਲਾਂ ਹੀ ਸਹੀ ਤਰੀਕੇ ਨਾਲ ਮੈਨੇਜ ਕਰੋ। ਜਿਹੜੀਆਂ ਦਵਾਈਆਂ ਸਿਸਟਮੈਟਿਕ ਉਹਦੀ ਗਰੋਥ 'ਤੇ ਕੰਮ ਕਰਦੀਆਂ, ਜਿਵੇਂ ਪੈਕਸਾਲੋਨ ਆ ਜਾਂ ਚੈਸ ਹੈਗੀ ਆ, ਤਾਂ ਇਹ ਲੰਮੇ ਸਮੇਂ ਦੀਆਂ ਕਿਸਮਾਂ ਹੈਗੀਆਂ, ਤਾਂ ਇਹ ਨਿਸਰਨ ਵੇਲੇ ਬੂਟਿੰਗ ਜਾਂ ਹੈਡਿੰਗ ਸਟੇਜ 'ਤੇ ਹੀ ਝੋਨੇ ਦੀਆਂ ਬੱਲੀਆਂ ਬਾਹਰ ਨਿਕਲਦੀ ਸਪਰੇਅ ਹੁੰਦੀ ਹੈ। ਹਰੀ ਅਵਸਥਾ ਝੋਨੇ ਦੀ ਹੈਗੀ ਤਾਂ ਕੰਮ ਕਰਨਗੇ, ਅਦਰਵਾਈਜ਼ ਫਾਇਦਾ ਨਹੀਂ। ਝੋਨੇ ਦੀਆਂ ਕਾਫੀ ਜਨਰੇਸ਼ਨਾਂ, ਝੋਨੇ ਦੇ ਵਿੱਚ ਕਾਫੀ ਕੀੜਿਆਂ ਦੀਆਂ ਜਨਰੇਸ਼ਨਾਂ ਚੱਲ ਰਹੀਆਂ ਹੈਗੀਆਂ, ਤਾਂ ਉੱਥੇ ਫਿਰ ਇਹ ਉਹਨਾਂ ਨੂੰ ਡਾਇਰੈਕਟ ਕਿਲਿੰਗ ਨਹੀਂ ਕਰ ਸਕਦੀਆਂ। ਇਹਨਾਂ ਨੇ ਤਾਂ ਉਹਨਾਂ ਦੀ ਅਗਲੀ ਪੀੜ੍ਹੀ ਨੂੰ ਘਟਾਉਣਾ ਹੁੰਦਾ, ਤਾਂ ਇਹ ਟਾਈਮ 'ਤੇ ਕਰਨੀਆਂ ਪੈਣਗੀਆਂ। ਜਿੱਥੇ ਜ਼ਿਆਦਾ ਤੇਲਾ ਆਉਂਦਾ ਹੈਗਾ, ਦਰਿਆਵਾਂ ਦੇ ਨੇੜੇ ਜ਼ਿਆਦਾ ਤਰੇਲੀ ਪੈਂਦੀ ਹੈਗੀ ਆ, ਜਿਹੜੀ ਪਹਾੜਾਂ ਦੇ ਨਾਲ ਬੈਲਟ ਪੈਂਦੀ ਹੈ, ਜਿੱਥੇ ਝੋਨੇ ਜ਼ਿਆਦਾ ਕੱਦ ਕਰਦੇ ਹੈਗੇ, ਜ਼ਿਆਦਾ ਅਗੇਤੇ ਲੱਗ ਜਾਂਦੇ ਹੈਗੇ ਆ, ਉੱਥੇ ਇਹਨਾਂ ਦੀ ਲੋੜ ਪੈਂਦੀ ਹੈ। ਅਦਰਵਾਈਜ਼ ਮਾਲਵੇ ਦੇ ਜਿਹੜੇ ਖੁਸ਼ਕ ਇਲਾਕੇ ਹੈਗੇ ਆ, ਉੱਥੇ ਤਾਂ ਇਹਦੀ ਬਿਲਕੁਲ ਵੀ ਲੋੜ ਨਹੀਂ ਪੈਂਦੀ ਹੈਗੀ। ਆਉਣ ਵਾਲੇ ਦਿਨਾਂ ਦੇ ਵਿੱਚ ਵੀ ਫੇਸਬੁੱਕ, ਇੰਸਟਾਗ੍ਰਾਮ, YouTube 'ਤੇ ਹੋਰ ਵੀਡੀਓ ਦੇ ਰਾਹੀਂ ਤੁਹਾਨੂੰ ਮੈਸੇਜ ਦੇਵਾਂਗੇ ਤੇ ਤੁਸੀਂ ਆਪਣੇ ਸਵਾਲਾਂ ਦੇ ਜਿਹੜੇ ਹੈਗੇ ਆ ਦਾਇਰੇ ਉਹ ਆਪਣੇ ਕਮੈਂਟਾਂ ਵਿੱਚ ਲਿਖ ਸਕਦੇ ਹੋ। ਬਹੁਤ ਧੰਨਵਾਦ।